ਰਾਤ ਨੂੰ ਇਹਦੀ ਪੈਕਿੰਗ ਹੁੰਦੀ ਆ। ਰਾਤ ਤੋਂ ਬਾਅਦ ਅਸੀਂ ਬਾਬਾ ਜੀ ਦੇ ਵਿਆਹ ਤੇ ਕੰਧ ਸਾਹਿਬ ਰਾਤ ਨੂੰ ਲੈ ਜਾਈਦੀ ਜਿੱਦਣ ਵਿਆਹ ਹੁੰਦਾ। ਉਸ ਤੋਂ ਅਗਲੇ ਦਿਨ ਜਿਹੜੀ ਸੰਗਤ ਸੁੱਤੀ ਹੁੰਦੀ ਆ, ਉਹਨਾਂ ਨੂੰ ਸਾਰਿਆਂ ਨੂੰ ਠਾਲ ਠਾਲ ਕੇ ਭਾਜੀ ਤੇ ਬਿੱਦ ਉਹਨਾਂ ਨੂੰ ਦੇਈਦੀ ਆ ਵੀ ਆਹ ਤੁਸੀਂ ਆਪਣੀ ਪ੍ਰਸਾਦ ਲਓ ਤੇ ਬਾਬਾ ਜੀ ਦਾ ਵਿਆਹ ਸੰਪੂਰਨ ਹੋਇਆ। ਅਸੀਂ ਜੀ ਇਹਦੇ ਵਿੱਚ ਸ਼ੱਕਰਪਾਰੇ, ਮਿੱਠੀ ਸੇਵੀਂ, ਲੂਣੀ ਸੇਵੀਂ, ਕਾਠੀ ਪਕੌੜਾ, ਗਧਾਰੀ ਪਕੌੜਾ, ਮੱਠੀ, ਬਦਾਨਾ, ਸੇਵੀਂ ਤੇ ਗੁਣੇ। ਸਪੈਸ਼ਲ ਹੀ ਰੂਪੀ ਇੱਕ ਗੁਣੇ ਤਿਆਰ ਕੀਤੇ ਜਾਂਦੇ ਨੇ ਸੰਗਤ ਦੇ ਰੂਪ ਤੇ, ਮਤਲਬ ਕਿ ਸੰਗਤ ਦੀ ਸੇਵਾ ਦੇ ਨਾਲ ਬਹੁਤ ਹੀ ਜਿਹੜੇ ਲੋਕੀ ਉਹਨੂੰ ਪਸੰਦ ਕਰਦੇ। ਵੱਧ ਕਰੀਦਾ, ਬਾਬੇ ਨਾਨਕ ਦੀ ਸੰਗਤ ਹੁੰਦੀ ਆ ਜੀ, ਉਹ ਬਾਬੇ ਨਾਨਕ ਦੇ ਰੂਪ ਦੇ ਵਿੱਚ ਹੀ ਉਹਨਾਂ ਨੂੰ ਸਾਰਿਆਂ ਨੂੰ ਸਤਿਕਾਰ ਕਰਦੇ।
ਬਗੈਰ ਕਿਸੇ ਸਵਾਰਥ ਤੋਂ ਆਪਣੇ ਆਪ ਹੀ ਖੁਸ਼ੀ ਨਾਲ ਹੀ ਲੋਕੀ ਬੜੇ ਖੁਸ਼ ਨੇ ਵੀ ਸਾਡੇ ਮਹੱਲੇ 'ਚ ਗੁਰੂ ਨਾਨਕ ਸਾਹਿਬ ਦੇ ਵਿਆਹ ਦੀ ਭਾਜੀ ਬਣਨ ਡਈ ਆ।
ਅੱਜ ਤੁਹਾਨੂੰ ਦਿਖਾਣ ਲੱਗੇ ਆ ਕਿ ਗੁਰੂ ਨਾਨਕ ਦੇ ਵਿਆਹ ਦੀ ਭਾਜੀ ਕਿੰਨੀ ਬਣ ਰਹੀ ਆ, ਕੀ ਕੀ ਬਣ ਰਿਹਾ ਹੈ ਔਰ ਇਸ ਦੀ ਖਾਸੀਅਤ ਕੀ ਹੈ, ਕਿੰਨੇ ਦਿਨ ਲੱਗਦੇ ਨੇ ਗੁਰੂ ਨਾਨਕ ਦੇ ਵਿਆਹ ਦੀ ਭਾਜੀ ਨੂੰ। ਸਾਡੇ ਨਾਲ ਉਹ ਸੁਸਾਇਟੀ ਦੇ ਲੋਕ ਮੌਜੂਦ ਆ ਜਿਹੜੇ ਭਾਜੀ ਤਿਆਰ ਕਰਵਾਉਂਦੇ। ਕੀ ਨਾਮ ਹੈ ਜੀ?
ਮੇਰਾ ਨਾਮ ਸਤਨਾਮ ਸਿੰਘ ਜੀ, ਜੋੜਾ ਘਰ ਸੇਵਾ ਸੁਸਾਇਟੀ ਦਾ ਦਾਸ ਸੇਵਾਦਾਰ।
ਰਾਮ ਜੀ, ਕਿੰਨੇ ਸਾਲ ਹੋ ਗਏ ਆ ਇਹ ਭਾਜੀ ਬਣਾਉਂਦਿਆਂ ਨੂੰ ਔਰ ਕੀ ਕੀ ਬਣਾਉਂਦੇ ਹੋ?
ਅਸੀਂ ਜੀ 25 ਸਾਲ ਹੋ ਗਏ ਨੇ ਸਾਨੂੰ ਇਹ ਸੇਵਾ ਭਾਜੀ ਦੀ ਚੁੱਕੀ ਹੋਈ ਨੂੰ। ਅਸੀਂ ਪਹਿਲਾਂ ਤਾਂ 3 ਕੁਇੰਟਲ ਤੋਂ ਲਾਗੇ ਸਟਾਰਟ ਕਰੀ ਸੀ ਭਾਜੀ। ਇਸ ਟਾਈਮ ਅਸੀਂ 12 ਟਨ ਦੇ ਲਾਗੇ ਪਹੁੰਚ ਗਏ ਆ ਭਾਜੀ ਦੇ ਜੀ।
ਤੇ ਜੇ ਦੇਖਿਆ ਜਾਵੇ ਤਾਂ ਕੀ ਕੀ ਬਣਾਉਂਦੇ ਹੋ?
ਅਸੀਂ ਜੀ ਇਹਦੇ ਵਿੱਚ ਸ਼ੱਕਰਪਾਰੇ, ਮਿੱਠੀ ਸੇਵੀਂ, ਲੂਣੀ ਸੇਵੀਂ, ਕਾਠੀ ਪਕੌੜਾ, ਗਧਾਰੀ ਪਕੌੜਾ, ਮੱਠੀ, ਬਦਾਨਾ, ਸੇਵੀਂ ਤੇ ਗੁਣੇ। ਗੁਣੇ ਇੱਕ ਸਪੈਸ਼ਲ ਹੀ ਰੂਪੀ ਇੱਕ ਗੁਣੇ ਤਿਆਰ ਕੀਤੇ ਜਾਂਦੇ ਨੇ ਸੰਗਤ ਦੇ ਰੂਪ ਤੇ, ਮਤਲਬ ਕਿ ਸੰਗਤ ਦੀ ਸੇਵਾ ਦੇ ਨਾਲ ਬਹੁਤ ਹੀ ਜਿਹੜੇ ਲੋਕੀ ਉਹਨੂੰ ਪਸੰਦ ਕਰਦੇ ਨੇ।
ਇਹ 12,000 ਕਿਲੋ ਭਾਜੀ ਵਰਤਾਉਣੀ ਕਿੰਨਾ ਕੁ ਸੌਖਾ ਕੰਮ ਆ ਔਰ ਇਹ ਵਰਤਾਈ ਕਦੋਂ ਜਾਂਦੀ ਹੈ?
ਅਸੀਂ ਬੜੇ ਖੁਸ਼ਕਿਸਮਤ ਆ ਵੀ ਸਾਨੂੰ ਇਹ ਸੇਵਾ ਮਿਲੀ ਹੋਈ ਆ, ਸੰਗਤ ਦਾ ਸਹਿਯੋਗ ਮਿਲਿਆ ਆ, ਜਿਹੜਾ ਅਸੀਂ ਇਹ ਕਾਰਜ ਕਰਨੇ ਆ। ਇਹ ਵਰਤਾਉਣ ਦੀ ਤਾਂ ਗੱਲ ਜੀ, ਰਾਤ ਨੂੰ ਇਹਦੀ ਪੈਕਿੰਗ ਹੁੰਦੀ ਆ। ਰਾਤ ਤੋਂ ਬਾਅਦ ਅਸੀਂ ਬਾਬਾ ਜੀ ਦੇ ਵਿਆਹ ਤੇ ਕੰਧ ਸਾਹਿਬ ਰਾਤ ਨੂੰ ਲੈ ਜਾਈਦੀ ਜਿੱਦਣ ਵਿਆਹ ਹੁੰਦਾ। ਉਸ ਤੋਂ ਅਗਲੇ ਦਿਨ ਜਿਹੜੀ ਸੰਗਤ ਸੁੱਤੀ ਹੁੰਦੀ ਆ, ਉਹਨਾਂ ਨੂੰ ਸਾਰਿਆਂ ਨੂੰ ਠਾਲ ਠਾਲ ਕੇ ਭਾਜੀ ਤੇ ਬਿੱਦ ਉਹਨਾਂ ਨੂੰ ਦੇਈਦੀ ਆ ਵੀ ਆਹ ਤੁਸੀਂ ਆਪਣੀ ਪ੍ਰਸਾਦ ਲਓ ਤੇ ਬਾਬਾ ਜੀ ਦਾ ਵਿਆਹ ਸੰਪੂਰਨ ਹੋਇਆ। ਤੁਸੀਂ
ਜਿੱਦਾਂ ਆਮ ਲੋਕਾਂ ਦੇ ਘਰਾਂ 'ਚ ਵਿਆਹ ਹੁੰਦਾ ਤੇ ਰਿਸ਼ਤੇਦਾਰ ਜਦੋਂ ਜਾਣ ਲੱਗਦੇ ਤਾਂ ਉਹਨਾਂ ਨੂੰ ਭਾਜੀ ਦਿੰਦੇ।
ਹਾਂਜੀ, ਉਸੇ ਤਰ੍ਹਾਂ, ਪਰ ਉਹਨਾਂ ਦਾ ਸਤਿਕਾਰ ਵੱਧ ਕਰੀਦਾ। ਬਾਬੇ ਨਾਨਕ ਦੀ ਸੰਗਤ ਹੁੰਦੀ ਆ ਜੀ, ਉਹ ਬਾਬੇ ਨਾਨਕ ਦੇ ਰੂਪ ਦੇ ਵਿੱਚ ਹੀ ਉਹਨਾਂ ਨੂੰ ਸਾਰਿਆਂ ਨੂੰ ਸਤਿਕਾਰ ਕਰੀਦਾ।
ਹੋਰ ਵੀ ਇੱਥੇ ਸਾਥੀ ਮੌਜੂਦ ਆ। ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੀਤ ਸਿੰਘ ਜੀ।
ਗੁਰਮੀਤ ਜੀ, ਇਹ ਫਿਰ ਚਾਅ ਕਿੰਨਾ ਕੁ, ਕਿਉਂਕਿ ਅਸੀਂ ਦੇਖਦੇ ਹਾਂ ਜਦੋਂ ਤੁਹਾਡੀ ਇੰਟਰਵਿਊ ਕਰਨ ਆਏ ਆ ਜਾਂ ਉੱਦਾਂ ਵੀ ਜਿਹੜੇ ਹਲਵਾਈ ਵੀ ਲੱਗੇ ਤੇ ਚਿਹਰੇ ਤੇ ਇੱਕ ਵੱਖਰੀ ਤਰ੍ਹਾਂ ਦੀ ਮੁਸਕਾਨ ਆ, ਹੱਸੀ ਜਾਂਦੇ ਆ ਤੇ ਬਾਬੇ ਨਾਨਕ ਦਾ ਨਾਂ ਲਈ ਜਾਂਦੇ ਆ।
ਭਾਜੀ, ਚਾਅ ਦੀ ਤੇ ਗੱਲ ਇਹ ਆ ਵੀ ਚਲੋ ਅਸੀਂ ਤੇ ਸੇਵਾ ਕਰਨੀ ਆ, ਸਾਡੀ ਸਤਿਗੁਰ ਨੇ ਡਿਊਟੀ ਲਾਈ ਵੀ ਅਸੀਂ ਇੱਥੇ ਆਪਣੀ ਜ਼ਿੰਮੇਵਾਰੀ 'ਚ ਬਣਾਉਣ ਡੇ ਮਠਿਆਈ। ਸਾਡੇ ਮਹੱਲੇਦਾਰ ਵੀ ਜਿਹੜੇ ਬੰਦੇ ਆ ਨਾ, ਜਿਹੜੇ ਸਾਡੇ ਮਹੱਲੇ ਦੇ ਜਨਾਨੀਆਂ, ਉਹ ਰੋਜ਼ ਹੀ ਕਦੀ ਅੱਜ ਅਸੀਂ ਨਾਸ਼ਤਾ ਕਰਾਉਂਦੇ ਹਾਂ, ਅੱਜ ਅਸੀਂ ਨਾਸ਼ਤਾ ਕਰਾਉਂਦੇ ਹਲਵਾਈਆਂ ਨੂੰ, ਅੱਜ ਅਸੀਂ ਨਾਸ਼ਤਾ ਕਰਾਉਂਦੇ ਹਾਂ। ਬਗੈਰ ਕਿਸੇ ਸਵਾਰਥ ਤੋਂ ਆਪਣੇ ਆਪ ਹੀ ਖੁਸ਼ੀ ਨਾਲ ਹੀ ਲੋਕੀ ਬੜੇ ਖੁਸ਼ ਨੇ ਵੀ ਸਾਡੇ ਮਹੱਲੇ 'ਚ ਗੁਰੂ ਨਾਨਕ ਸਾਹਿਬ ਦੇ ਵਿਆਹ ਦੀ ਭਾਜੀ ਬਣਨ ਡਈ ਆ।
ਇਹੋ ਹੀ ਬੜੀ ਵੱਡੀ ਗੱਲ ਆ, ਅਹਿਮ ਰਸਮ ਆ ਭਾਜੀ।
ਚਾਹੇ ਉਹ ਬੇਸ਼ੱਕ ਉਸ ਸਮੇਂ ਗ੍ਰਹਿਸਤ ਨੂੰ ਪ੍ਰਧਾਨ ਕਹਿ ਕੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਆਪਣੀ ਗ੍ਰਹਿਸਤੀ ਸ਼ੁਰੂ ਕਰ ਲੋਕਾਂ ਨੂੰ ਦੱਸਿਆ ਕਿ ਗ੍ਰਹਿਸਤ ਜੀਵਨ ਚ ਆਓ, ਔਰ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਇੱਕ ਭਾਜੀ ਕਹਿ ਦਿੰਦੇ ਕਿ ਆ ਭਾਜੀ ਪਾਤੀ ਤੈਨੂੰ, ਮਤਲਬ ਇੱਕ ਦੂਜੇ ਨੂੰ ਇੱਕ ਪਿਆਰ ਦੇ ਰੂਪ 'ਚ ਭਾਜੀ ਪੈਂਦੀ ਆ। ਫਿਰ ਤੁਸੀਂ ਇਹ ਭਾਜੀ ਦਾ ਆਈਡੀਆ ਕਿੱਦਾਂ ਆਇਆ ਸੀ?
ਆਈਡੀਆ ਤਾਂ ਵੈਸੇ ਹੀ 2-4 ਕੁਇੰਟਲ ਨਾਲ ਸ਼ੁਰੂ ਕੀਤੀ ਸੀ ਭਾਜੀ, ਤੇ ਅੱਜ ਤੋਂ ਹੁਣ ਟਨਾਂ ਦੇ ਹਿਸਾਬ ਨਾਲ 12 ਟਨ ਭਾਜੀ ਬਣ ਜਾਣੀ ਆ, 12 ਤੋਂ ਵੱਧ ਜਾਣੀ ਆ ਭਾਜੀ ਸਾਡੀ। ਔਰ ਵਾਹਿਗੁਰੂ ਦੀ ਕਿਰਪਾ ਜੇ ਇਸ ਤਰ੍ਹਾਂ ਹੀ ਰਹੀ ਤਾਂ ਅੱਗੇ ਅਸੀਂ ਇੱਕ ਅੱਧੀ ਗੱਡੀ ਸਾਡੀ ਅੰਦਰ ਹੁੰਦੀ ਸੀ, ਅੱਜ ਸਾਡੀਆਂ ਗੱਡੀਆਂ ਇਹਨਾਂ ਸਾਰੀਆਂ ਬਾਹਰ ਕਢਾਤੀਆਂ, ਕਹਿੰਦੇ ਮਹਾਂ ਸਾਡੀ ਭਾਜੀ ਇੱਥੇ ਆਉਣੀ ਆ।
ਬਿਲਕੁਲ, ਅਸੀਂ ਤਾਂ ਵੇਖਿਆ ਕਿ ਤੁਹਾਡੀ ਮਠਾਈਆਂ ਦੇ ਪਹਾੜ ਹੀ ਲੱਗੇ ਦੇ ਆ।
ਬਸ ਉਹ ਲੱਗਦਾ ਕਿ ਸਾਨੂੰ ਅਗਲੀ ਵਾਰੀ ਜਗ੍ਹਾ ਹੋਰ ਦਾ ਅਰੇਂਜਮੈਂਟ ਕਰਨਾ ਪੈਣਾ ਲੱਗ ਗਿਆ, ਸਾਡੀ ਇਹ ਜਗ੍ਹਾ ਘਟੀ ਜਾਣ ਡਈ।
ਨਾਨਕ ਕਿਰਪਾ ਕਰੇ ਤੇ ਤੁਸੀਂ ਹੋਰ ਵਧਾਉਂਦੇ ਜਾਓ ਤੇ ਸੰਗਤ ਖਾਂਦੀ ਜਾਏ। ਸਾਡੇ ਨਾਲ ਇੱਥੇ ਬਣਾਉਣ ਵਾਲੀ ਸੰਗਤ ਵੀ ਮੌਜੂਦ ਹੈ। ਕੀ ਨਾਮ ਹੈ ਜੀ?
ਮੇਰਾ ਨਾਮ ਕੀਮਤੀ ਲਾਲ ਹੈ ਜੀ।
ਕੀਮਤੀ ਲਾਲ ਜੀ, ਆਮ ਘਰਾਂ 'ਚ ਜਦੋਂ ਜਾਂਦੇ ਹੋ, ਉੱਥੇ ਜਾ ਕੇ ਕੰਮ ਕਰਨਾ ਤੇ ਬਾਬੇ ਨਾਨਕ ਦੇ ਵਿਆਹ 'ਚ ਭਾਜੀ ਬਣਾਉਣਾ ਕਿੰਨਾ ਕੁ ਅਹਿਮ?
ਇਹਦੇ 'ਚ ਬਹੁਤ ਆਨੰਦ ਆ ਜੀ, ਸਾਨੂੰ ਬਹੁਤ ਹੀ ਸਕੂਨ ਮਿਲਦਾ ਵੀ ਅਸੀਂ ਸ਼ੁਕਰ ਕਰਦੇ ਹਾਂ, ਸਾਨੂੰ ਸਾਲ ਬਾਅਦ ਬਾਬੇ ਦੇ ਮੌਕਾ ਮਿਲਦਾ ਵਾ ਤੇ ਸਾਨੂੰ ਕੋਈ ਥਕਾਵਟ ਨਹੀਂ ਮਹਿਸੂਸ ਹੁੰਦੀ। ਬੜਾ ਵਧੀਆ ਸਵੇਰੇ ਆਈਦਾ ਅਰਮਾਨ ਨਾਲ ਤੇ ਬਾਬੇ ਦੇ ਵਿਆਹ ਦਾ ਨਾਂ ਲੈ ਕੇ ਤੇ ਆਪਣੇ ਸ਼ੁਰੂ ਕਰ ਦਈਦਾ ਕੰਮ।
ਹਲਵਾਈ ਜਦੋਂ ਬਣਾਉਂਦੇ ਆ, ਉਹਨੂੰ ਤੋੜ ਕੇ ਚੱਖਦੇ ਵੀ ਆ, ਕੋਈ ਛੋਟੀ ਮੋਟੀ ਚੀਜ਼ ਹੀ ਬੇਸ਼ੱਕ ਮੂੰਹ 'ਚ ਪਾ ਲੈਣ ਵੀ ਚ ਠੀਕ ਆ?
ਨਹੀਂ ਜੀ, ਇਹ ਜਦੋਂ ਮਾਲਕ ਦੀ ਅਰਦਾਸ ਹੋ ਜਾਣੀ ਹੈ ਤੇ ਉਹਦੇ ਨਾਲ ਹੀ ਸਾਰੇ ਕੰਮ ਸੰਪੂਰਨ ਹੋ ਜਾਣੇ ਆ ਜੀ, ਲੋੜ ਨਹੀਂ ਪੈਂਦੀ, ਬਸ ਅੰਦਾਜ਼ੇ ਨਾਲ ਹੀ ਸੁੱਟੀ ਜਾਈ।
ਬਾਬੇ ਨਾਨਕ ਦਾ ਐਸੀ ਮੋਹ ਮਾਇਆ ਹੈ, ਐਸਾ ਪਿਆਰ ਹੈ ਕਿ ਇਹ ਜੋ ਚੀਜ਼ਾਂ ਬਣਦੀਆਂ ਪਈਆਂ, ਇਹ ਚੈੱਕ ਕਰਨ ਦੀ ਲੋੜ ਨਹੀਂ ਪੈਂਦੀ। ਜਦੋਂ ਸੰਗਤ ਦੇ ਮੂੰਹ ਪੈਣੀ ਤੇ ਸੰਗਤ ਵੀ ਅਸ਼ ਅਸ਼ ਘਰ ਉੱਠਦੀ ਆ। 12,000 ਕਿਲੋ ਤੋਂ ਵੱਧ ਇਹ ਮਠਾਈ ਬਣ ਰਹੀ ਆ ਔਰ ਵਰਤਾਈ ਜਾਣੀ ਹੈ ਬਾਬੇ ਨਾਨਕ ਦੇ ਵਿਆਹ ਨੂੰ ਜਦੋਂ ਸੰਪੂਰਨ ਹੋ ਜਾਣਾ। ਜਿੱਦਾਂ ਰਿਸ਼ਤੇਦਾਰ ਤੋਰਨ ਲੱਗਿਆਂ ਆਮ ਲੋਕ ਭਾਜੀ ਦਿੰਦੇ ਆ, ਇਹ ਸੁਸਾਇਟੀ ਵੀ ਫਿਰ ਤੁਰੀ ਜਾਂਦੀ ਸੰਗਤ ਨੂੰ ਇਹ ਭਾਜੀ ਦਿੰਦੀ ਆ ਤੇ ਅਗਲੇ ਵਿਆਹ ਤੇ ਆਉਣ ਦਾ ਸੱਦਾ ਦਿੰਦੀ ਆ। ਕੈਮਰਾਮੈਨ ਬੰਟੀ ਦੇ ਨਾਲ punjab18 ਲਈ ਨਿਤਿਨ ਲੂਥਰਾ, ਬਟਾਲਾ।